ਚੰਦਾ ਤੋਂ ਵਿੱਚ ਕਰ ਲੋ ਪਿੱਛੇ ਦੇਖਦਾ ਚੱਲ ਪਿੱਛੇ ਨਾ ਕਰੋ ਨਾ ਪਿੱਛੇ ਨਾ ਵੀ ਦੇ ਵੀਰਾ ਵੀਰਾ ਫਕੀਰਾਂ ਦੀ ਧਰਤੀ ਨਕੋਦਰ ਜਦੋਂ ਵੀ ਨਕੋਦਰ ਆਏ ਆ ਨਕੋਦਰ ਵਾਲਿਆਂ ਤੋਂ ਜੋ ਮੰਗਿਆ ਉਹਨੂੰ ਚੌਗਣਾ 5 * 6 * ਕਰਕੇ ਉਹਨਾਂ ਨੇ ਵਾਪਸ ਦਿੱਤਾ ਨਕੋਦਰ ਵਾਲੇ ਤੁਹਾਡੇ ਤੇ ਕੋਈ ਬਾਣ ਹੈ ਸਾਨੂੰ ਹਰ ਤਰ੍ਹਾਂ ਦੇ ਭਾਵੇਂ ਚਾਹੀਏ ਤਾਂ ਨਕੋਦਰ ਨਾ ਆਈਏ ਤਾਂ ਇੰਦਾ ਲੱਗਦਾ ਕੁਝ ਖਾਲੀ ਖਾਲੀ ਰਹਿ ਗਿਆ ਸੋ ਨਕੋਟਰ ਜਿਹੜਾ ਜਦੋਂ ਵੀ ਭਾਵੇਂ ਐਮਐਲਏ ਦੀਆਂ ਵੋਟਾਂ ਹੋਣ ਭਾਵੇਂ ਉਹ ਵੈਸੇ ਕਲਾਕਾਰ ਦੇ ਤੌਰ ਤੇ ਨੇ ਆਇਆ ਜਿੱਦੀ ਵਾਰ ਵੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਆ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਨਸੀਚ ਕਿਸੇ ਕਨਸੀਚ ਕੋਈ ਮੁੱਲ ਨਹੀਂ ਹੈਗਾ ਤੁਸੀਂ ਜਿੰਨੀ ਸ਼ਿੱਦਤ ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ ਇਹ ਤਬਦੀਲੀ ਦਾ ਸੰਕੇਤ ਹੈ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਦਿਓ ਸਵਾ ਪਰਸੈਂਟ ਸੀਟ ਹੈ ਜੀ ਬਾਦਲ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਆਪਣਾ ਜੋ ਨਿਸ਼ਾਨ ਛਾੜੂਗਾ ਸਾਰਿਆਂ ਨੂੰ ਪਤਾ ਹੈ ਕਮਨਟੀਨੂ ਜੀ ਆਪਣੇ ਉਮੀਦਵਾਰ ਨੇ ਇੱਕ ਆਮਕਰ ਝੋਠਿਆ ਮੁੰਡਾ ਹੈ ਨੇਂਤਤਾ ਕਰਕੇ ਗਰੀਬੀ ਢਾਈਏ ਪਿੰਡਿਆਂ ਤੇ ਸੁਨਹਿਰੇ ਬੰਦੇ ਜਿਨ੍ਹਾਂ ਨੇ ਆਪ ਗਰੀਬੀਆਂ ਨਹੀਂ ਹੋਂਦ ਤੋਂ ਦੇਖੇ ਹੋਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਹਜੇ ਕਾਨੂੰਨ ਨਹੀਂ ਬਣਾਉਣਗੇ ਕਿਹੜਿਆ ਲੋਕਾਂ ਦੇ ਹੱਥ ਦੇ ਹੋਣ ਸੁਣ ਮੈਂ ਅੱਜ ਤੋਂ ਬੇਨਤੀ ਕਰਨਾ ਇਸ ਤੋਂ ਪਹਿਲਾਂ ਮੈਂ ਕਿਹਾ ਸੀ ਇਸ ਤੋਂ ਬਾਅਦ ਮੈਂ ਕੈਂਟ ਜਾਣਾ ਹੈ ਫਿਰ ਮੈਂ ਆਦਮپور ਜਾਣਾ ਮੈਂ ਥੱਕਣਾ ਨਹੀਂ ਕਿਉਂਕਿ ਤੁਹਾਡਾ ਪਿਆਰ ਜਿਵੇਂ ਥੱਕਣ ਨਹੀਂ ਦਿੱਤਾ ਆਦਿ ਦਾ ਪਿਆਰਾ ਜਿਵੇਂ ਇਹ ਨਾ ਪਿਆਰਾ ਗੱਡੀ ਦੇਖ ਲਓ ਉਹਨਾਂ ਨੇ ਭਰਤੀ ਮੈਨੂੰ ਰੇਹ 10 ਕਿਲੋ ਮਿੰਟਾਂ ਗੱਡੀ ਰੋਕ ਕੇ ਹੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਐ ਇਹ ਵੀ ਕਿਸਮਤ ਆ ਲੈ ਮੇਰੇ ਦਾ ਪਿਆਰ ਜਿਹੜਾ ਬੁਕਰਾਨੇ ਦੇ ਆਣ ਤੇ ਪੁੱਲ ਨਹੀਂ ਹੋਣਗੇ ਜਦੋਂ ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ ਦੋ ਸਾਲਾਂ ਚ ਬਿਜਲੀ ਦੇ ਬਿੱਲ ਫ੍ਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 ਸਾਲ ਤੋਂ ਉਹ ਝੜਾਤਾ ਹਰ ਨਾ ਪਲਾਨ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜ਼ਾ ਪਣਕ ਤੇਰੇ ਨਹੀਂ ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੀ ਆਉਣ ਨਾਲ ਕਿਨਾਰ ਬਹੁਤ ਸਾਰੀ ਸਿੱਧਾ ਪਈਆਂ ਨੇ ਕੋਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਰ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਟੁੱਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹਨਾਂ ਨਵੇਂ ਜਿਹੜੇ ਨਵੇਂ ਕਲੋਨੀਆ ਬੜੀਆਂ ਉੱਤੇ ਸੀਬਰੀ ਜੀ ਐ ਸੋ ਬਹੁਤ ਕੁਝ ਕਰਨਾ ਬਾਕੀ ਹੈ ਵੀਰੋ बस 4 ਤਰੀਕ ਨੂੰ ਰਿਜ਼ਲਟ ਆਵੇ 13 ਜੀਰੋ ਹੋ ਜੇ ਥੋੜੀ ਜਿਨੀਵਰੀ ਖਤਮ ਨੇਰੀ ਸ਼ੁਰੂ ਲੋਕਾਂ ਦੇ ਬ੍ਰੋਦੀਆਂ ਦੇ ਜਿਹੜੇ ਗੰਤ ਖਬਰਾਂ ਫੜਾਉਂਦੇ ਆ ਉਹਨਾਂ ਬ੍ਰੋਦੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਆਮਦ ਆਪਾਂ ਕਰਦੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ ਡਬਲ ਫਿਕਰ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲਾੜ ਦੇ ਪੈਸੇ ਆ ਕਰਨਗੇ ਨਾਲੇ ਇਥੋਂ ਸਰਕਾਰ ਹੈ ਡਬਲ ਟ੍ਰਿਪਲ ਕਮ ਹੋਇਆ ਕਰੂਗਾ ਔਰ ਕਮ ਹੋਇਆ ਕਰੂਗਾ ਇਸ ਗਲਤੀ ਵਿੱਚ ਜ਼ਿੰਮੇਵਾਰੀ ਲੈਣਾ ਸਵਾ ਦੋਸਾਂ ਲੋਕਾਂ ਨੇ 300 ਰੁਪਏ ਦਾ ਇਲزام ਲਾ ਕੇ ਦਿਖਾ ਰਹੇ ਕਿ 300 ਰੁਪਏ ਮੁੱਖ ਮੰਤਰੀ ਤੁਹਾਡਾ ਲੋ ਆ ਗਿਆ ਸੋ ਮੈਂ ਮੰਗਦੇ ਆਂ ਕੱਲ ਕੱਲ ਮਾਨ ਸਾਹਿਬ ਲਾਟਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਹਿਬੋਂ ਉੱਚੋ ਮੰਡੀ ਉੱਧਰ ਸੀ ਕੱਲ ਨੂੰ ਮੈਂ ਬੁਲਾਖ ਡੇਰਾ ਬਾਬਾ ਨਾਨਕ ਅੱਧੇ ਗੱੜ ਚੂੜੀਆਂ ਅਜਨਬਾਈ ਤੇ ਜਾ ਮੈਂ ਤਾਂ ਚਾਰ ਪੰਜ ਕਿਹੜੇ ਕਰ ਕਰ ਤੇ ਚਾਰ ਪੰਜ ਹੋਰ ਕੱਢੂ ਜੋ ਜਿੰਨਾ ਤੇਰੇ ਨੇ ਜਾਣਾ ਨਹੀਂ ਪੁੱਟੀਆਂ ਜਾਂਦੀਆਂ ਮੈਂ ਤਾਂ ਡਿੱਕੇ ਫੇਲਾਂ ਆਹ ਭਾਜੀਪੀ ਵਾਲੇ ਕਾਂਗਸ ਵਾਲੇ ਕੱਲੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ ਅੰਦਰ ਵੀ ਖਾ ਗਏ ਆਪ ਬੈਠੇ ਨੇ ਅੰਦਰੇ ਬੈਠੇ ਲੰਘੀ ਤੇਨ ਤਨ ਆਪਕੇ ਮਹਿਲ ਪਾਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾਲੇ ਬਾਹਰਾਂ ਚ ਮਹਿਲ ਪਾਲੇ ਕਿਥੋਂ ਆ ਪੈਸਾ ਇਹ ਸਾਡ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਕੀ ਹੋਇਆ ਬੁੱਟ ਲੈ ਸੁਖ ਵਿਲਾਸ ਉਹਨੇ ਚੰਡੀਗੜ੍ਹ ਦੇ ਜਿਹੜਾ ਬਾਹਰ ਚ ਪੈ ਗਿਆ ਇੰਨਾ ਮਹਿੰਗਾ ਹੋਟਲ ਹਰੇ ਕਾਂਗਰਸ ਦੇ ਮੰਗਰਲੇ ਪਾਸੇ ਪਰਸਨਲ সুইমিਂਗ ਪੂਲ ਹੈ 7 ਲੱਖ ਰੁਪਏ ਘੱਟੋ-ਘੱਟ ਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨੇ ਉੱਥੇ ਆਪਾਂ ਕੀ ਕਰਾਂਗੇ ਨੇ ਉੱਥੇ ਸਕੂਲ ਬਣਾਵਾਂਗੇ ਨਾਲ ਨਾਰਾ ਲਖ ਦਾਂਗੇ ਕਿ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹੈ ਕਮਰੇ ਪਿੱਛੇ ਪੂਲ ਕਹਿੰਦਾ ਆਪੀ ਦੇ ਤਾਂ ਖਾਤ ਕਰੀ ਜੋ ਮੇਰੇ ਮੇਰੇ ਸੀ ਕਿੰਨੇ ਕੰਸੇ ਸੁਖਵੀਰ ਇਹਨਾਂ ਨੂੰ ਲੁੱਟਿਆ ਪੰਜਾਬ ਤਾਂ ਇਹ ਅੱਜ ਖਤਮ ਹੋ ਗਏ ਆਜ ਜਿਹਨਾਂ ਨੂੰ ਬੰਦਾ ਨਿਕਾਉਂਦਾ ਗੱਡੀ ਚ ਘਾੜਨ ਵਾਸਤੇ ਵੀਰੋ ਸੁਖਵੀਰ ਮਰ ਅੱਲਾ ਜਿਹੜਾ ਪਰਿਵਾਰ ਵਿੱਚੋਂ ਜੱਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਤੇ ਛੱਡੀ ਲਾ ਰੱਖਿਆ ਪੂਰਾ ਜਦਾਂ ਉਹਨਾਂ ਨੇ ਸ਼ਹਿਰ 'ਚ ਉਹ ਵੀ ਬੰਦਾ ਨਹੀਂ ਹੱਦ ਲਹੁੰਦਾ ਪੰਜ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਹੁੰਦਾ ਉਹ ਆਲੇ ਗਿਆ ਨਾ ਬਹੁਤ ਬੰਦੇ ਖੜੇ ਬੰਦੇ ਖੜੇ ਝੋਲਾ ਝੋਲਾ ਦੇਖਣ ਆ ਗਿਆ ਨਾ ਜੀ ਤੇਰੀ ਨੂੰ ਹਾਂ ਜੀ ਲੱਗਵਾੜੇ ਪੈਸੇ ਮੰਗੀਆਂ ਤੇ ਹਲਵਾਈ ਸਗੀਰੋ ਇਹਨਾਂ ਤੋਂ ਕੀ ਉਮੀਦ ਕਰੂੰ ਕਿ ਜਿਹੜੇ ਗਰੀਬਾਂ ਨੂੰ ਕੋਈ ਦੇ ਦੇ ਸਾਨੂੰ ਹਾਂ ਜੀ ਕਿ ਦੇਖੀ ਉਹ ਸੁਣਦਾ ਤੇ ਗੰਦਾਰ ਦਾ ਕਾਹੂ ਗੱਲ ਉਹਦੇ ਆਪੇ ਫੋਨਾਂ ਤੇ ਗੌਰ ਕਰਨੀ ਹੈ ਮੈਨੂੰ ਕੋਈ ਪਤਾ ਨਹੀਂ ਉਹਦਾ ਤਾਂ ਬੈਨ ਸਾਰੇ ਚਿੱਠੇ ਖੋਲਦੇ ਨਾ ਮੈਂ ਟਿੱਕਲੀ ਜਿਹੜੀ ਹੈ ਉਹ ਤਾਂ ਸਾਰੇ ਚਿੱਠੀ ਆ ਗਏ ਇਹਨਾਂ ਦੇ ਗ੍ਰਿੰਡੇ ਚਾ ਕੇ ਦੇਖੋ ਬੁਹਾਗ ਆ ਗਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਲਾਦਾ ਕਹਾਣਾ ਕਰ ਕਰਦੇ ਹੋ ਇਹਨਾਂ ਕੋਈ ਆਫਸਰ ਆਏਗੇ ਪੰਜਾਬੋਂ ਦੇ ਆਫਸਰ ਨੇ ਦੇ ਰੇ ਨਾਲ ਦੇ ਸੁਦੀ ਲੋਹਾਂ ਦੇ ਹਾਸੇ ਮੁਰਾਂ ਦੇ ਉਹ ਹੱਸਰ ਮੈਨੂੰ ਦੱਸਦੇ ਕਿ ਨਾਂ ਤਾਂ ਲਿਓ ਨਾ ਸਾਡਾ ਮੈਂ ਨਾਂ ਨਹੀਂ ਲੈਂਦਾ ਮੇਰਾ ਹਾਰ ਕੀ ਹੈ ਕੰਨਰ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਯਾ ਮਾਂ ਪਾਂਗਾ ਕਿ ਭਾਵੇਂ ਤੇ ਮੁੱਠੂ ਜਿੱਕਲੀ ਆ ਗਈ ਕੰਨਰ ਹੋਰ ਨਿਕਲ ਜਾਂਦੀ ਜਿੱਕਲੀ ਕਿਲਾ ਆਪਕਾ ਜਿਹੜਾ ਅੰਨਿਆ ਕਹੀ ਜਾਂਦੇ ਤੂੰ ਮੇਰੇ ਭਾਈ ਦਾ ਹੈ ਕੀਤਾ ਭਾਈ ਦਾ ਤਾਂ ਹੈ ਕੀਤਾ ਕਹਿੰਦਾ ਰਾਜਾ ਚਾਹਤੀ ਆਪੇ ਸੁਬੀਰੋ ਜੇ ਕੋ ਪਹਿਲਵਾਨ ਹਾਰਦਾ ਹੋਵੇ ਤਾਂ ਤੱਗੇ ਐ ਵੱਡਾ ਤੱਗੇ ਲਾ ਕੰਨ ਕਰਦੇ। ਇਹ ਹਾਰੇ ਤਾਂ ਆ ਕੇ ਆ ਗਏ ਉਹ ਕਹਾਣੇ ਲਾ ਕੇ। ਕਿੰਨਾ ਗਿਆ ਇਹਨਾਂ ਦਾ। ਖਤਮ। ਟੱਪਰੀ ਖਤਮ ਕੀ। ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀ ਇੱਛਾਆਂ ਖਤਮ ਕੀਤੀ ਐ। ਜਿਵੇਂ ਆਪਣਾ ਫਿਊਚਰ ਖਤਮ ਕੀਤਾ ਐ। ਇਹ ਮੇਰੇ ਮੈਨੇ ਟੱਪਰ ਖਤਮ ਹੋ ਰਿਹਾ ਹੋਂ। ਓਏ ਸੋਹਿਆ। ਨਰਕ ਸੁਰਗ ਇੱਥੇ ਐ ਭਾਈ ਇੱਥੇ ਐ। ਨਰਕ ਸੁਰਗ ਇੱਥੇ ਐ। ਦੇਖ ਕੇ ਜਾਣਗੇ ਤੇ।

ਆਜੂ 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 ਨੇ ਮਾਣੇ ਕਾਂ ਤੇ ਆਜਾ ਲੋਕ ਲੈ ਆਉਂਦੇ ਆ ਬਈ ਲੋਕ ਲੈ ਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਉਹਦੇ ਅੱਖਾਂ ਚੋਂ ਦਾ ਪਾਣੀ 29 ਸਾਂ ਤੋਂ ਬਣ ਕੇ ਨੇ ਪਾਣੀ ਸੋ ਕਿਕਲੀ ਕੀ ਕਹਿੰਦੀ ਐ ਆਪਦੇ ਰੋਣਾ ਰੋਦੀ ਐ ਉਹ ਕਹਿੰਦੀ ਕਿ ਕਿਕਲੀ ਕਲੀਰ ਦੀ ਬੁਰੀ ਆਦਤ ਸੁਭੀਰ ਦੀ ਕਿਲੀ-ਕਲੀਰ ਦੀ ਪੂਰੀ ਹੱਥ ਸੁਖੀ ਹੁੰਦੀ ਸਮਝ ਕੁਝ ਆਵੇ ਨਾ ਬੋਟ ਕੋਈ ਖਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸਦੀ ਬਿੰਡੇ ਤੋਂ ਜੋ ਕੀਤੇ ਕੰਮ ਭਗਵਾਨ ਤਰਿਓ ਸਾਡੇ ਪਾਰਟੀ ਦਾ ਅੰਤ ਨੇ ਵਿਸਫੋਟ ਹੋਣਾ ਬੁਟੇ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਘਸੀਆਂ ਚ ਪਾਣੀ ਹੈ ਨੌਕਰੀ ਅਗੇੜ ਵਾਲੀ ਲੰਬੀ ਤਾਣੀ ਹੈ ਜਿਹੜੋ ਕਹਿੰਦੇ ਆ ਇਹ ਬਹੁਤ ਦੁੱਖ ਦੀ ਗੱਲ ਹੁੰਦੀ ਹੈ ਇਹ ਬਹੁਤ ਦੁੱਖ ਹੁੰਦੀ ਹੈ ਕਿਉਂਕਿ ਉਹਨੂੰ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਸ਼ਾਹ ਗਿਆ ਹੋਏ ਸੀ ਉਹ ਲੋਕ ਸਾਨੂੰ ਚਾਹੁੰਦੇ ਸੀ ਜੇ ਵੱਡੇ ਬਾਦਸ਼ਾਹ ਜਿਉਂਦੇ ਸੀ ਉਹ ਤਾਂ ਬਾਦ ਸਮਝੀ ਨਾ ਸੋਚੀ ਐ ਕਾਲੀ ਰੰਗ ਦੀ ਫੱਟੀ ਵਰਗੀ ਜੇ ਸਾਡੇ ਮੋਚੀ ਐ ਮੇਲਾ ਸੁੱਕੀ ਜਾਵੇ ਖੂਨ ਦੇ ਨਾਲ ਉੱਡੀ ਜਾਵੇ ਸਪੂਰਵੇ ਜਾਂਦੇ ਨੇੜੇ ਆਈ ਜੇ ਫੋਟਾ ਵਾਲੀ 1 ਜੂਨ ਦੇ ਅਸੀਂ ਮਾਵਾ ਜਵਰੀ ਲੁੱਟੀ ਐ ਅਸੀਂ ਮਾਵਾ ਜਵਰੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਹੁਣ ਸਾਡੀ ਜਨ ਸਤੌਮ ਜਾਲੇ ਨਾਮ ਨੇ ਕੁੱਟੀ ਐ ਲੈ 4 ਜੂਨ ਨੂੰ ਰਾਜਨੀਤੀ ਤੋਂ ਬਾਲ ਪਰਿਵਾਰ ਦੀ ਅੱਕੀ ਛੁੱਟੀ ਐ ਬੋਲੇ ਸੋਨਹਾਰ ਸੋਨਹਾਰ ਸਰਦਾਰ ਗੁਰਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ ਵਿਦਿਆਰਥੀਆਂ ਦੇ ਤਰਕਨ ਵਿਕਾਸਪਰਸ਼ ਕਸ਼ਮੀਰੀ ਲੀਡਰ ਅੱਜ ਨਕੋਦਰ ਬਜ਼ਾਰ ਤੇ ਆਪ ਸਭ ਨੂੰ ਉਹਨਾਂ ਦਾ ਸਵਾਗਤ ਕਰਦਾ ਖਾਸ ਕਰਕੇ ਇਸ ਹਲਕੇ ਦੇ ਵਿਧਾਇਕ ਸ੍ਰੀ ਪ੍ਰਮੇਰਜੀਤ ਸਿੰਘ ਜੀ ਕੋ ਅਤੇ ਮਾਨਗਲਮ ਅਤੇ ਸਾਰੇ ਵਲੰਟੀਅਰ ਸਹਿਯੋਗੀਆਂ ਨੂੰ ਸਾਰੇ ਨਕੋਦਰ ਬਜ਼ਾਰ ਬਨ ਮਾਨ ਸਾਹਿਬ ਦਾ ਤੇ ਬੰਨਚੇ ਬਹੁਤ ਬਹੁਤ ਤੰਬਾ ਦੇਖਤੀ ਹੈ ਇੱਕ ਜਨਮ ਸ਼ਾਂਤ ਦੇ ਪੰਨੇ ਮੇਰੇ ਨੂੰ ਦੇਖ ਆ ਵੀ ਸਿਲਵਾ ਲਈ ਕੋਈ ਕਸਮ ਨਹੀਂ ਝਟਾਗਾ ਮਾਨ ਸਾਹਿਬ ਤੁਸੀਂ ਆਉਂਦੇ ਹੋ ਤੇ ਸਾਰੇ ਬਹੁਤ ਜੋਸ਼ ਵਿੱਚ ਸਾਡੇ ਭਰਾ ਬਣ ਜਾਂਦੇ ਆ ਇਹ ਤੁਹਾਨੂੰ ਸੀਟ ਤੁਹਾਡੀ ਝੋਲੀ ਨੂੰ ਪਾਉਣ ਦੇ ਦਿੰਦੇ ਵੀ ਬੋਲੇ